ਆ ਇਧਰ ਇਧਰ ਆ ਲੈ ਤੇ ਮੈਂ 76 ਤੇ ਉਹ ਤੇਰੇ ਬਾਹੋਂਗਾ ਮੂੰਹ ਤੇੜੀ ਜਾਂੜ ਕਰੇਗਾ ਅਸੀਂ ਚੱਲੀ ਉਸ ਤੇ ਠਾਣੇ ਆ ਜਾ ਮੱਲਾ ਦੇ ਠੀਕ ਹੈ ਉੱਥੇ ਨੇ ਕਿਤੇ ਜਾਣਾ ਕਿੱਥੇ ਆਉਂਦਾ ਪਿਆ ਸੱਚ ਇੱਥੇ ਆਉਂਦਾ ਪਿਆ ਤੇਰੇ 76 ਮੈਂ ਥੋੜੇ ਦਿਨਾਂ ਦੇ ਵਿੱਚ ਠੋਕਨੇ ਮੱਲਾ ਲਈ ਮੱਲਾ ਹੀ ਤੇ ਠੋਕਰੇ ਨੂੰ ਮੱਲਾ ਨੇ ਆਜ ਤੂੰ ਨੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਮੈਨੂੰ ਕਹਿ ਦੀ ਤੂੰ ਤੇਰੇ ਵੇਖੀ ਚਿੱਤਰ ਕਮ ਠੋਕ ਦੇ ਅੱਜ ਤੂੰ ਨਹੀਂ ਆ ਆ ਨਾ ਮੈਂ ਨਾ ਆਉਣਾ ਅੱਜ ਇੱਧਰ ਆਜ ਇੱਧਰ ਉਹ ਵੇਖੋ ਘੁਰ ਕੇ ਦੇਖ ਲੈ ਮੇਰੇ ਨਾਲ ਕਿ ਯਾਰ ਕਰੇਗਾ ਕਿ ਨਹੀਂ ਉਹ ਅੱਗੇ ਆ ਆ ਵੇਖਣਾ ਆ ਆ ਵੇਖਣਾ ਤੂੰ ਆਇਆ ਸਭ ਕਰ ਰਿਹਾ ਮਾਰ ਮਾਰ ਤੇ ਚਪੇੜਾ ਵੇਖੀ ਤੇ ਮੂੰਹ ਤੇ ਪਾਉਂਦਾ ਕਰਾਂਗਾ ਫੋਨ ਘੇਰੇ ਰਿਹਾ ਹੈ ਜੇ ਮੇਰਾ ਕੜਾ ਰਹਿ ਗਿਆ ਕੜਾ ਜੇ ਕੜਾ ਰਹਿ ਗਿਆ ਮੇਰੇ ਘਰੇ ਪਾਉਂਦਾ ਗੁੱਟੀਆਂ ਵਾਲਾ ਉਹ ਹੁੰਦਾ ਨਾ ਤੇਰਾ ਮੂੰਹ ਸਾਰਾ ਵਿੱਚੋਂ ਵੜਦੇ ਨੇ ਮਾਰ-ਮਾਰ ਕੇ ਕਣੇ ਆਏ ਭੁਣ ਕੇ ਰਹਿ ਗਏ ਕਰ ਮੈਨੂੰ ਨਹੀਂ ਪਤਾ ਕਿ ਕਿ ਉਹ ਕੱਲ ਮੇਰਾ 판ਦੇ ਨਹੀਂ ਇੱਕ ਫੌਜੀ ਬੰਦੇ ਨੇ ਪੰਗਾ ਲੈ ਲਿਆ ਤੁਸੀਂ ਫੌਜੀ ਨਾ ਤੂੰ ਸੋਚਣਾ ਇਹ ਮੜਿਆ ਵੀ ਇਹ ਪੰਗਾ ਦਾ ਲੈ ਨਹੀਂ ਤਾਂ ਆਪਾਂ ਦਿਨੇ ਸ਼ਰਾਬ ਲੀਕੇ ਤੁਰੇ ਫਿਰਦੇ ਆਂ ਵੀ ਪਾਣੀ ਕਿੱਥੋਂ ਆਲੇ ਯਾਰ ਤੁਸੀਂ ਸਹੀ ਪੀ ਨਹੀਂ ਸਕਦੇ ਮੈਂ ਖੜ ਤੇ ਖੜਦੇ ਮੈਂ ਖਾ ਲਿਓ ਨੰਗੋ ਕੁੱਤੇਓ ਵੀ ਨੰਗਿਓ ਭੈਣ ਚੋਂ ਤੋ ਕੁੱਤੇਓ ਮੇਰਾ ਕੜਾ ਰਹੇਗਾ ਕਰਿੰਟਰਾਂ ਮੈਂ ਮੂੰਹ ਵਿੱਚੋਂ ਸਾਰਾ ਪਾੜ ਦੇਣਾ ਹੀ ਅੱਜ ਕਰਾਂ ਮੈਂ ਚੱਗੇਗਾ ਸਾਨੂੰ ਟੱਕੇ ਖਾਜਰਾ ਲਾਣੀ ਖਾ ਅੜੀ ਮਾਰਿਆ ਆਈ ਦੀ ਚਲਾ ਮੁਰਗੀ ਇਹਨੂੰ ਆ ਡੱਕ ਕੇ ਇਹ ਮਾਰੀ ਬਿਮਾਰੀ ਖੁੱਬੀ ਉਹ ਛੱਡ ਉਹ ਵੀਡੀਓ 'ਚ ਉਹਨੇ ਕੋਈ ਲੱਪਣਾ ਸਿੱਧਾ ਵੱਜੇ ਵੱਜਣਾ ਹੀ ਇੱਕ 'ਚ ਪਰੋਣੇ ਦੇ ਹੈਲੋ ਹਾਂ ਤੇ ਪੇਟ ਚੂਣੇ ਮੇਰੇ ਬਾਜੀ ਮੈਂ ਬੁਰੀ ਕਰਨੀ ਬਾਤ ਚੱਲ ਅੱਗੇ ਰੁਤੀ ਮੇਰੇ ਮਾਰ ਮੈਂ ਆ ਕੀ ਪੱਗ ਲਾ ਦੇਣੀ ਤੇਰੀ ਭਾਈ ਨਾ ਮੈਨੂੰ ਕਹੀ ਓਏ ਜੋ ਮਰਜ਼ੀ ਕਰ ਲੈ ਮੈਂ ਤਾਂ ਦੱਸਤਾ ਹੀ ਮੇਰਾ ਸੁਭਾਅੜਾ ਗੰਦਾ ਹੀ ਕੋਈ ਨਹੀਂ ਕੋਈ ਮੇਰੇ ਜਿੰਨੇ ਚ ਪੀੜ ਮਾਰਤੀ ਮੈਂ ਲਿਆਈ ਨਹੀਂ ਕਰਨਾ ਬਾਅਦ ਚ ਮੈਂ ਇਹ ਕੀ ਦੱਸਤਾ ਹਾਂ ਮੈਂ ਗੱਲ ਘੁੱਟ ਦੇਣਾ ਜੀ ਮੈਂ ਬਾਈ ਨਾ ਕੀ ਮੈਨੂੰ ਮੇਰਾ ਸੁਭਾਅੜਾ ਜੀ ਬਿੰਨੂ ਨਾਲ ਪਾਈ ਗਈ ਓਏ ਯਾਰ ਪਾਗ ਚੋਕ ਤਲੇ ਅਸੀਂ ਕਰਨ ਦੇ ਕੋਈ ਗੱਲ ਮੈਂ ਗੱਲ ਘੁੱਟ ਦੇਣਾ ਇਹਨੂੰ ਆ ਡਾਕੇ ਨੂੰ ਕੱਲੇ ਤੜੇ ਨੇ ਵੇਖਣਾ ਤੂੰ ਨੇ ਦੇਖ ਲੋ ਇਹਦੇ ਮੁੰਡੇ ਜਿਦਾਂ ਮਰਜ਼ੀ ਹੁੰਦੇ ਆ ਮੁਰਗ ਥਾਣੇ ਵਾਲੇ ਇੱਥੇ ਆਉਂਦੇ ਪੈ ਕੋਨੇ ਦਾਰ ਉਹ ਡਾਕੀ ਉਹ ਖਬਰ ਹੈ ਮਮੀ ਦੱਸੂਗਾ ਮੇ ਮਲਾਦਮ ਇਥੇ ਨਾ ਗੱਲ ਪੈਂਦੀ ਆ ਕਿ ਉਹ ਦੀਦੀ ਮਾਂ ਨਹੀਂ ਮਾਰੀ ਮੈਂ ਸੇਰ ਖੋਲ ਦੇਣਾ ਮੇਰਾ ਸੁਭਾਅੜਾ ਕੰਦਾਈ ਬਾਈਟ ਕਰਦਾ ਉਹ ਖਲੋ ਜਾ ਯਾਰ ਇੱਥੇ ਆਉਣਗੇ ਸਾਰੇ ਦੇਖੀ ਜਾ ਨਹੀਂ ਜਾਣਾ ਹੋ ਰੁਕ ਜਾ ਮੱਲਾ ਠੰਡ ਜਾਣਾ ਮੱਲਾ ਠੰਡ ਜਾਣਾ ਚਲਾ ਮੋੜ ਚ ਚਲਾ ਚਲਾਣ ਹਾਂਜੀ ਸਰ ਕੱਲ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਮਾਮਲਾ ਕੀ ਹੈ ਜੀ ਇਹ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਫਰੋਜਪੁਰ ਜੀ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਸਾਨੂੰ ਜੋ ਹੁਕਮ ਮਿਲਦਾ ਹੈ ਚਲਾਨ ਕਰਨ ਦੇ ਉਹ ਮੈਂ ਇਸ ਟਾਈਮ ਐਸੇ ਗੁਰਮੀਤ ਸਿੰਘ ਟ੍ਰੈਕ ਕੰਚਾਰਜ ਮੱਲਾ ਵਾਲੇ ਮੇ ਬਤੌਰ ਡਿਊਟੀ ਕਰ ਰਿਹਾ ਕੱਲ ਅਸੀਂ ਸੁਧਾਰੇ ਪਿੰਡ ਤੇ ਉਰਲੇ ਪਾਸੇ ਫਾੜ ਦੇ ਕੋਲ ਬਾਬਾ ਕਾਲਾ ਮਾਰ ਜੀ ਦੇ ਮੰਦਿਰ ਦੇ ਕੋਲ ਨਾਕਾ ਲਾਇਆ ਸੀ 11 ਵਜੇ ਤੇ ਅਸੀਂ ਪੰਜ ਸੱਤ ਚਲਾਣ ਵੀ ਕੀਤੇ ਐ 1:30 ਵਜੇ ਦੇ ਕਰੀਬ ਉਧਰ ਕੋਈ ਦੋ ਬੰਦੇ ਆਏ ਬੁੱਢ ਤੇ ਮੇਰਾ ਸਾਥੀ ਅਰਜਨਦਰ ਸਿੰਘ ਤੇ ਸਾਥੀ ਰਾਜਕਮਰ ਜੇ ਪੀਸੀ ਇਹਨਾਂ ਨੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਰੁਕ ਗਏ ਰੁਕਣ ਤੋਂ ਬਾਅਦ ਉਹ ਗਾਲ ਕੱਢ ਕੇ ਬੋਲੇ ਵੀ ਦੱਸੋ ਤੁਹਾਨੂੰ ਕੀ ਚਾਹੀਦਾ ਪਤਾ ਨਹੀਂ ਉਹਨਾਂ ਨੇ ਕੀ ਖਾਦਾ ਕੀ ਨਹੀਂ ਖਾਦਾ ਜੀ ਉਹਨਾਂ ਨੇ ਮੁੜ ਕੇ ਸਾਡੇ ਤੇ ਰੋੜੇ ਚਲਾਏ ਪਬਲਿਕ ਦੇ ਬੰਦੇ ਇਕੱਠੇ ਹੋ ਗਏ ਪਿੰਡ ਦੇ 10-15 ਜਿਹੜਾ ਕਿ ਜਿਨ੍ਹਾਂ ਦੇ ਜਿਨ੍ਹਾਂ ਦੇ ਅਸੀਂ ਸਹਾਇਤਾ ਦੇ ਨਾਲ ਜਿਹੜਾ ਸਾਡਾ ਥੋੜਾ ਜਿਹਾ ਬਚਾ ਹੋਇਆ ਉਹਨਾਂ ਰੋੜੇ ਬਹੁਤ ਮਾਰੇ ਆ ਉੱਥੇ ਬਾਲਨ ਪਿਆ ਸੀ ਦਰਖਤ ਕੱਟੇ ਹੋਏ ਸੀ ਉਹਨਾਂ ਨੇ ਛੋਟੇ ਬਣਾ ਕੇ ਸਾਡੇ ਦੇ ਵਾਰ ਕੀਤੇ ਜੀ ਉਸ ਤੋਂ ਬਾਅਦ ਜੀ ਮੈਂ ਫੋਨ ਕੀਤਾ ਥਾਣੇ ਐਮਐਸਸੀ ਗਰਮੀਤ ਸਿੰਘ ਨੂੰ ਮੈਂ ਜਲਦੀ ਕਰੋ ਸਾਡੇ ਤੇ ਹਮਲਾ ਕਰਤਾ ਹੈ ਪਬਲਿਕ ਦੇ ਲੋਕਾਂ ਨੇ ਉਹ ਮੁੜ ਕੇ ਉੱਥੋਂ ਜੀ ਸਰਕਾਰੀ ਗੱਡੀ ਦੇ ਵਿੱਚ ਏਐਸਆਈ ਲਖਵੇਸ਼ ਸਿੰਘ ਸਨੇਤ ਚਾਰ-ਪੰਜ ਕਰਮਚਾਰੀ ਜਿਹੜੇ ਉੱਥੇ ਗਏ ਇੱਕ ਨੂੰ ਤਾਂ ਅਸੀਂ ਮੌਕੇ ਤੇ ਫੜ ਲ ਇੱਕ ਜਿਹੜਾ ਸੀ ਉਹ ਝੋਨੇ 'ਚ ਭੱਜ ਗਿਆ ਉਹਨੂੰ ਉਹਨਾਂ ਦੇ ਗਨ ਮਿਲਣਾਂ ਚ 4 ਕਿਲੋਮੀਟਰ ਦੂਰ ਤੋਂ ਫੜਿਆ ਜੀ ਫੜ ਕੇ ਲੈ ਕੇ ਥਾਣੇ ਆ ਕੇ ਬੰਦ ਕਰਤਾ ਜੀ ਬੰਦ ਕਰਕੇ ਉਹਨਾਂ ਤੇ ਜਿਹੜੀ ਕਾਰਵਾਈ ਕੀਤੀ ਗਈ ਹੈ ਜੀ ਕੋਈ ਵਿਕਲ ਵੀ ਵਿਕਲ ਅਸੀਂ ਬੌਂਡ ਕੀਤਾ ਜੀ ਬੁੱਟ ਮੋਟਰਸਾਈਕਲ ਜਿਹੜਾ ਪਰਚੇ 'ਚ ਪੈ ਗਿਆ ਪਰਚੇ ਦੀਆਂ ਧਰਾਵਾਂ ਜਿਹੜੀਆਂ ਲੱਗੀਆਂ ਨੇ ਜੀ 132 281 286 351 ਬੀ ਐਨ ਐਸ ਐਕਟ ਤਹਿਤ ਜਿਹੜਾ ਉਹਨਾਂ ਦੇ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਵਾਸਤੇ ਉਹਨਾਂ ਨੂੰ ਕੋਰਟ ਭੇਜਤਾ ਜੀ ਗਾਇਲੋਚ ਵੀ ਹੋ ਗਿਆ ਹਾਂਜੀ ਗਾਲੀ ਗਲੋਚੀ ਆਇਆ ਹਾਂਜੀ ਬਹੁਤ ਉਹਨਾਂ ਨੇ ਬਹੁਤ ਜ਼ਿਆਦਾ ਗਾਲਾਂ ਕੱਢੀਆਂ ਜੀ ਵੀਡੀਓ ਨਾਲ ਹੈਗੀ ਆ ਜੀ ਵੀਡੀਓ ਵੀ ਦਿੱਤੀ ਆ ਜੀ ਤੇ ਉਹ ਵੀਡੀਓ ਵਿੱਚ ਬਹੁਤ ਕੁਛ ਬੁਖਾਰਿਆ ਡੰਡੇ ਬੁਖਾਰਿਆ ਗਾਲਾਂ ਵੀ ਕੱਢ ਰਿਹਾ ਜੀ ਤੇ ਇਸ ਕਰਕੇ ਜਿਹੜਾ ਵੀ ਅਸੀਂ ਹੁਣ ਪਰਚਾ ਹੋ ਗਿਆ ਪਰਚਾ ਹੁਣ ਤੋਂ ਬਾਅਦ ਅਗਲੀ ਕਾਰਵਾਈ ਅਫਸਰ ਕਰ ਰਹੇ ਨੇ ਜੀ 50 ਪਬਲਿਕ ਨੇ ਕਰਵਾਇਆ ਜੀ ਹਾਂਜੀ ਪਬਲਿਕ ਨੇ ਪਬਲਿਕ ਨੇ ਜੀ ਪਬਲਿਕ ਸਾਡੇ ਵਿੱਚ ਆ ਕੇ ਖੜ ਗਏ ਨਹੀਂ ਤੇ ਰੋੜੇ ਜਿਵੇਂ ਮੇਰੇ ਇੱਕ ਵੱਜਿਆ ਵੀ ਇੱਥੇ ਮੋਢੇ ਤੇ ਮੇਰੇ ਰੋੜੇ ਬਹੁਤ ਮਾਰ ਰਹੇ ਸੀ ਉਹ ਅੱਛਾ